ਉਹ ਸਿੰਮੋ, ਕਿੱਧਰ ਚੱਕ ਲੈ ਝੋਲਾ ਤੇ ਕਿੰਨੀ ਜੀ ਕਿਤੇ ਜਾਨੀ ਹੈਗੀ? ਮੈਨੂੰ ਐ ਦੱਸ, ਜੇ ਕਿਤੇ ਜਾਨੀ ਹੈ ਨਾ, ਕੇਨੀ ਚ ਮਿੱਠਾ ਪਾਣੀ ਥਾਂ ਥਾਂ ਪਈ ਜਾਂਦੇ ਨੇ, ਮੈਨੂੰ ਸਬੀਲ ਵਾਲਾ ਪਾਣੀ ਲਿਆ ਦੀ। ਤੇ ਤੂੰ ਤਾਂ ਡੱਕਾ ਤੋੜਨਾ ਨਹੀਂ ਨਾ ਮੈਨੂੰ ਕਰਨ ਜਾਣਾ। ਜਿਹੜੇ ਭਈਏ ਝੋਨਾ ਲਾਉਂਦੇ ਨੇ ਖੇਤ, ਉਹਨਾਂ ਦੀ ਰੋਟੀ ਲੈ ਕੇ ਜਾਨੀ ਆ। ਤੂੰ ਤੇ ਬੈਠਾ ਰਹਿਣਾ ਸਾਰਾ ਦਿਨ ਇੱਥੇ, ਮੈਨੂੰ ਆਰਡਰ ਮਾਰੀ ਜਾਣਾ। ਦੇਖ ਲੈ, ਜਦੋਂ ਬਾਪੂ ਹੀ ਜਾਂਦਾ ਸੀ, ਮੈਨੂੰ ਕਦੇ ਨਹੀਂ ਖੇਤ ਜਾਣ ਦਿੱਤਾ। ਤੂੰ ਦੇਖ ਲੈ, ਸਾਰਾ ਦਿਨ ਮੰਜੇ ਤੋਂ ਨਹੀਂ ਪੈਰ ਥੱਲੇ ਲਾਉਂਦਾ। ਉਸੇ ਮੈਂ ਤੈਨੂੰ ਪਤਾ ਤਾਂ ਹੈਗਾ, ਮੇਰਾ ਸਰੀਰ ਜਾਂ ਪਤਾ ਨਹੀਂ ਕੀ ਹੋ ਗਿਆ, ਝੜਕਿਆ ਜਾ ਗਿਆ ਜਿੱਦਣ ਦਾ ਉਹ ਝਟਕਾ ਜਿਹਾ ਲੱਗਾ, ਸੁੰਨ ਜਿਹਾ ਹੋਇਆ ਇੱਕ ਪਾਸੇ ਨੂੰ, ਮੈਂ ਤੇ ਤੁਰ ਹੀ ਨਹੀਂ ਜਾਂਦਾ। ਮੈਂ ਕਿੱਥੇ ਰੋਟੀਆਂ ਪੂਰੇ ਫੜਾਇਆ ਮੈਂ ਉਹਨਾਂ ਨੂੰ। ਉਹਨਾਂ ਨੂੰ ਐ ਕਰ, ਤੂੰ ਰਾਸ਼ਨ ਦੇ ਦਿਆ ਕਰਾਂਗੇ, ਆਪਾਂ ਆਪੇ ਬਣਾ ਲਿਆ ਕਰਨਗੇ। ਉਹ ਕਿੱਥੇ ਮੰਨਦੇ ਨੇ ਬੇ, ਜਮੀ ਨਹੀਂ ਮੰਨਦੇ। ਜਦੋਂ ਮੈਂ ਕਹਿਤਾ ਸੀ ਉਹਨੂੰ, ਕਹਿ ਕੇ ਦੇਖਿਆ ਸੀ ਉਦਣ, ਕਹਿੰਦੇ ਬੀਬੀ ਜੀ ਹਮਾਰੇ ਪਾਸ ਤੋਂ ਟਾਈਮ ਨਹੀਂ ਹੋਤਾ। ਮੈਂ ਦੱਸ ਉਹਨਾਂ ਨੂੰ ਕੀ ਕਹਿੰਦੀ? ਫਿਰ ਮੈਂ ਤੇ ਚੁੱਪ ਜੇ ਕਰਕੇ ਤੁਰਿਆ ਹੀ ਉੱਥੋਂ। ਉਹ ਚੁੱਪ ਕਰਨ ਦੀ ਕੀ ਗੱਲ ਸੀ? ਤੂੰ ਮੈਨੂੰ ਫੜਾ ਅੱਜ, ਮੈਂ ਕਰਕੇ ਹੁਣ ਉਹਨਾਂ ਨਾਲ ਗੱਲ, ਨਹੀਂ ਹੋਰ ਭਈਏ ਪੁੱਛ ਲਾਂਗੇ, ਫਿਰਦੇ ਰਹਿਣ ਦੇ ਇਹਨਾਂ ਨੂੰ। ਮੇਰੇ ਸਾਗਰੇ ਨੂੰ ਇੱਕ ਦਾ ਪੈਸੇ ਦੋ, ਨਾਲੇ ਉੱਤੋਂ ਪੂੜੇ ਖਵਾਓ। ਵੇ ਭਈਏ ਕਿੱਧਰੇ ਪਏ ਨੇ ਆ? ਜਦੋਂ ਪਿੱਛੇ ਰੌਲਾ ਜਿਹਾ ਪਿਆ ਲੜਾਈ ਜੀ, ਉਦੋਂ ਚੜ ਗਏ ਟ੍ਰੇਨਾਂ। ਹੁਣ ਕਿੱਥੇ ਮਿਲਦੇ ਨੇ? ਉਹ ਤਾਂ ਮਸਾਂ ਮੇਲੇ ਨੇ, ਮੁੜ ਕੇ ਕਿਤੇ ਹੋਰ ਨਾ ਉਹਨਾਂ ਨੂੰ ਡੱਕਰਦੀਆਂ ਉੱਥੋਂ।